ਸੜਕ।
Let's look at the road.
ਇੱਥੋਂ ਥੱਲੇ ਨੂੰ ਜਾ ਕੇ ਸੜਕ ਉੱਤੇ ਨੂੰ ਜਾਂਦੀ ਆ ਫਿਰ ਪਹਾੜੀ ਜਿਹੀ ਤੇ, ਉਹ ਦੇਖ ਘੈਂਟ।
ਇਹ ਜਦ ਤੈਨੂੰ ਬਹੁਤ ਘੈਂਟ ਰਸਤਾ ਆਉਣਾ, ਦੇਖੀ ਜਾਈ।
Actually, that's a car, not a truck.
ਵੀ ਉਹ ਰੋਡ ਤੇ ਆ।
ਹੋਣਗੇ ਜ਼ਰੂਰ 2 ਸਾਲ ਪੁਰਾਣੇ। ਨਿਕਲ ਗਏ ਤਾਂ ਆਉਣਗੇ। ਇਹ ਕਹਿੰਦੇ Fort Langley ਇਲਾਕਾ ਹੈ।
That's a golf course.
That's what?
That's a golf course.
ਆ ਗੋਲਫ ਕੋਰਸ ਹੈ ਲਾਡੀ। ਕਿੰਨਾ ਸੋਹਣਾ ਨਾ। Told you he's gonna like that. This is where they make Hallmark movies. Fort Langley. Road ਵਿੱਚ ਦੀ ਓਏ।
ਖੜ ਜਾ 2 ਮਿੰਟ।
ਫੋਟੋ ਖਿੱਚਣ।
Yeah, it's a clay pipe made for smoking.
ਉਹ ਮਾਸਕ, ਬੀਅਰ ਮਾਸਕ ਦੀ ਖਲ।
ਬਸ। ਪੁਰਾਣੀਆਂ ਕਿਸ਼ਤੀਆਂ, ਉਹਨਾਂ 'ਚ ਐਂ ਬੈਰਲ ਸਮਾਨ ਹੁੰਦੇ ਸੀ। ਭਾਲੂਆਂ ਦੀ ਖੱਲ ਐਂ ਬੰਨ੍ਹੀ ਹੁੰਦੀ ਸੀਗੀ ਸਮਾਨਾਂ ਤੇ, ਜਿਹੜੇ ਇੰਪੋਰਟੈਂਟ ਸਮਾਨ ਹੁੰਦੇ ਸੀ। ਆ ਢੋਲ ਨਹੀਂ ਹੈਗਾ, ਇਹਦੇ ਬੈਰਲ ਕਹਿੰਦੇ ਇਹਨੂੰ।
ਕੈਨੇਡਾ ਦੀ ਹਿਸਟਰੀ ਦੇਖਣਾ ਹੈ ਅੱਜ, ਥਿੰਕ BC ਦੀ ਹਿਸਟਰੀ। ਸਿੰਘ ਲੌਗ ਫੋਰਟ ਦੇ ਵਿੱਚ ਚੱਲੇ ਆ। ਦੇਖ ਕਿਵੇਂ ਲੱਕੜਾਂ ਹੀ ਲੱਕੜਾਂ ਦਾ ਬਣਿਆ ਹੋਇਆ, ਦੇਖ ਕਿੰਨੇ ਦਰਖਤ ਵੱਢੇ ਹੋਣ ਬਣਾਉਣ ਲਈ ਇਹਦੀ ਨਾ ਚਾਰ ਦੀਵਾਰੀ।
ਇਹ ਪੁਰਾਣਾ ਸ਼ਹਿਰ ਆ 18ਵੀਂ ਸਦੀ ਦਾ। ਆਹ ਸਭ ਤੋਂ ਪੁਰਾਣੀ ਬਿਲਡਿੰਗ ਆ।
Let me take your video.
ਪੁਰਾਣੇ ਲੋਕ ਐਂ ਰਹਿੰਦੇ ਹੁੰਦੇ ਸੀ ਇਹੋ ਜਿਹੇ ਘਰਾਂ 'ਚ। ਇਹ ਪੁਰਾਣੇ ਘਰ ਨੇ ਕੈਨੇਡਾ ਦੇ। ਉਮੀ ਸ਼ਤੀਰ ਘੜ ਘੜ ਰੱਖੇ। ਇਹ ਉੱਤੋਂ ਵਿਊ ਆ ਪਿੰਡ ਦਾ, ਪੁਰਾਣੇ ਪਿੰਡ ਦਾ।
ਅੱਛਾ।
The spotlight was right
ਇਹ ਜਿਹੜਾ ਸਭ ਤੋਂ ਪੁਰਾਣਾ ਘਰ ਆ, ਉਹਦਾ ਅੰਦਰੋਂ ਆ। ਕੰਪਨੀ ਬੈਰਲ ਭੂਰੇ ਕੋਈ ਕੀ ਬਣਾਉਂਦੀ ਆ ਸਾਰਾ ਕੁਝ।
Whoa, Amanda. What is that?
ਐਸੇ ਐਕਸ
ਬੰਦੂਕਾਂ, ਭੂਰੇ, ਪੁਰਾਣੇ ਭਾਂਡੇ ਉਹਨਾਂ ਦੇ, ਸੇਬੇ।
Jeez.
Hudson ਬੇ ਕੰਪਨੀ ਦੇ ਨੇ ਸਮਾਨ।
I just want to take a picture.
Barrel, ਕੈਡਰ, ਇਹ ਟਿਕਟਾਂ ਨੇ।
ਉਹ ਦੇਖ, ਹਿਰਨ ਦੇ ਬਾਈਂਗ।
ਹਾਂ।
Not nice picture.
ਆ ਤਾਂ ਰੱਸੀਆਂ ਆਪਣੇ ਬਣਦੀਆਂ ਨਾ ਸੇਬੇ ਦੀ।
ਆਹ ਜਾਨਵਰ ਨੇ ਸਾਰੇ।
ਹੂੰ, ਕਿੰਨੇ ਫਰ ਦੇਖੀ ਲੈ।
Amanda, right here.
ਹੁੱਕੀਆਂ ਵੀ ਬਣਾਈਆਂ ਪਈਆਂ ਨੇ ਸਿਗਰਟਾਂ ਪੀਣ ਨੂੰ, ਕਰਦਾਂ ਸਿੰਘਾਂ ਦੀਆਂ।
ਇਹ ਸਾਡੀ ਜੀ ਹਡਸਨ ਬੇ ਕੰਪਨੀ ਆ। ਇਹ 1875 ਦਾ ਟਾਈਮ ਆ। ਅਸੀਂ ਆਹ ਭੂਰੇ ਬਣਾਉਣੇ ਆ, ਆਹ ਬੈਰਲ ਬਣਾਉਣੇ ਆ, ਮੱਛੀਆਂ ਜਾਪਾਨ ਨੂੰ ਭੇਜਦੇ ਆ, ਸੈਲਮਨ ਫਿਸ਼। ਆਹ ਖੱਲਾਂ ਖੁੱਲਾਂ ਵੀ ਵੇਚਦੇ ਆ ਅਸੀਂ। ਆਹ ਸੇਬੇ, ਬਹੁਤ ਹਥਿਆਰ ਹਥਿਊਰ ਸਭ ਕੁਛ ਬਣਾਉਣੇ ਆ। ਅਸੀਂ ਇੰਗਲੈਂਡ ਦੀ ਕੰਪਨੀ ਆ।
ਆ ਖੱਲਾਂ ਦਾ ਵਪਾਰੀ ਬੈਠਾ।
ਅਸੀਂ ਇੱਥੇ ਆ ਕੇ ਗਾਹ ਪਾਇਆ, ਅਸੀਂ ਇੱਥੇ ਆ ਕੇ ਐਕਸਪਲੋਇਟ ਕੀਤਾ ਕਨੇਡਾ।
I'm gonna take my
Yes.
Ginger, it's the chicken.
Yes, sit. Or you gonna stand? Such a simple house. ਬਾਲਟੀ ਮੇਰੇ ਲੱਕੜੀ ਦੀ ਬਾਲਟੀ ਚਾਹੁੰਦੀ ਨਹੀਂ ਸੀ ਨਾ।
Bye.
ਹੂੰ।
ਆ ਦੇਖੀ ਕਢਾਉਣੇ।
ਪੁਰਾਣੇ ਪੁਰਾਣੇ ਘਰ ਨੇ। ਹਾਂ।
I'm just gonna go and get some water.